Welcome back to my YouTube channel. ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਸਭ ਠੀਕ ਹੋਵੋਗੇ। ਅੱਜ ਉੱਠ ਕੇ ਜੀ ਜਲਦੀ ਬਣਾ ਰਿਹਾ ਤੇ ਉੱਠਣਾ ਪੈ ਗਿਆ ਜਲਦੀ, ਕਿਉਂਕਿ ਆਪਣਾ ਖੇਤ ਬਹਿ ਰਿਹਾ ਵਾਹਣਾ ਦਾ, ਕਿਉਂਕਿ ਪਰਾਲੀ ਨੂੰ ਤਾਂ ਅੱਗ ਲਾ ਨਹੀਂ ਸਕਦੇ। ਪਰ ਤੁਸੀਂ ਧੁੰਦ ਚੈੱਕ ਕਰੋ, ਸਿਆਲਾਂ ਦੇ ਦਿਨ ਚੱਲ ਗਏ ਬਾਈ, ਧੁੰਦ ਪੈਣ ਲੱਗੀ ਪੂਰੀ। ਠੰਡਾਂ ਆ ਗਈਆਂ ਓਏ, ਠੰਡਾਂ ਦੇ ਦਿਨ ਹੁੰਦੇ ਘੈਂਟ ਆ ਬਾਈ, ਜਾਂ ਜੋ ਮਰਜ਼ੀ ਕਹੋ, ਆਹ ਦਿਨ ਬੈਸਟ ਦਿਨ। ਹਾਂ, ਮੈਂ ਕਹਿ ਰਿਹਾ ਸੀਗਾ ਕਿ ਆਪਣਾ ਖੇਤ ਬਹਿ ਰਿਹਾ, ਅੱਗ ਲਾ ਨਹੀਂ ਸਕਦੇ, ਅੱਗ ਲਾਉਂਗੇ ਤੇ ਪਰਚੇ ਹੋ ਜਾਣਗੇ। ਇਸ ਕਰਕੇ ਪਹਿਲਾਂ ਆਪਾਂ ਡਰਿਲ ਮਰਾਤੀ ਸੁਪਰ ਸੀਡਰ ਗੱਲ, ਫਿਰ ਹੁਣ ਆਪਾਂ ਰੋਣੀ ਕਰਕੇ ਪੰਜ ਛੇ ਦਿਨਾਂ ਬਾਅਦ ਕਣਕ ਬੀਜ ਦਾਂਗੇ। ਆ ਵੀ ਜ਼ਰੂਰੀ ਹੈ ਬਈ, ਕੀ ਕਰੀਏ, ਕੱਲਾ ਜੋਬ ਕਰਕੇ ਘਰ ਨਹੀਂ ਚੱਲਦੇ ਬਾਈ, ਸਭ ਕੁਝ ਕਰਨਾ ਪੈਂਦਾ ਉਸਤਾਦ। ਜੋ ਮੇਰੇ ਚੈਨਲ ਤੇ ਨਵੇਂ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਬਾਈ। ਆਏ ਆਏ। ਪਿੰਡ ਕੀ ਸਵੇਰ ਕਾ ਸਕੂਨ। ਲੋਕ ਸੈਰਾਂ ਕਰਦੇ ਹੋਏ ਬਈ ਸਵੇਰੇ ਸਵੇਰੇ। ਇਹ ਸਕੂਨ ਸ਼ਹਿਰਾਂ ਦੇ ਵਿੱਚ ਨਹੀਂ ਹੈਗਾ, ਨਾ ਕਦੇ ਹੋ ਸਕਦਾ, ਕਿਉਂਕਿ ਇਸ ਟਾਈਮ ਤੱਕ ਤਾਂ ਪਾਂ ਪਾਂ ਹੋਰਨ, ਗੱਡੀਆਂ, ਮੋਟਰਸਾਈਕਲ ਰੋਡਾਂ 'ਪਾ ਭੈਣ ਨੂੰ ਸ਼ੋਰ ਸ਼ਰਾਬਾ ਪੂਰਾ ਹੋ ਜਾ ਬਈ, ਪਰ ਉਰਾ ਕੋਈ ਸ਼ੋਰ ਸ਼ਰਾਬਾ ਨਹੀਂ, ਸ਼ਾਂਤੀ। ਪਾਠੀ ਬੋਲ ਰਿਹਾ। ਬਾਕੀ ਅੱਜ ਬਣਾਵਾਂਗੇ ਵਲੌਗ ਪੂਰਾ ਦਿਨ, ਦੇਖਦੇ ਹਾਂ ਆਪਾਂ ਪੂਰੇ ਦਿਨ ਮੈਂ ਕਿਆ ਕੁਛ ਕਰਿਆ। ਪੇ ਦਾ ਪਾਥੀਆਂ ਪੱਥਣੇ ਦਾ ਸਟਾਈਲ। ਵਾਹ ਜੀ ਵਾਹ, ਡਿਜ਼ਾਈਨ ਵਾਲੀਆਂ ਪਾਥੀਆਂ।
ਦੋ ਨਾ ਦਗਾ।
ਹੈਂ? ਡਿਜ਼ਾਈਨ ਵਾਲੀ ਪਾਥੀਆਂ ਬਈ, ਡਿਜ਼ਾਈਨ ਵਾਲੀਆਂ।
ਕੀ ਕਰਦੇ ਇਹਨੂੰ?
ਠੀਕ ਹੈ, ਇਤਨੀ ਰਹਿਣ ਦੇ।
ਨਾ।
ਕਿਉਂ?
ਇਤਨਾ ਕਿਆ ਹੋਗਾ, ਘੈਂਟ ਲੱਗ ਰਹੀਆਂ ਪਈਆਂ।
ਇਹ ਸੁੱਕਣ ਵੀ ਜਾਂਦਾ ਮਰਜੀ ਲੱਗੀ ਆ।
ਅੱਛਾ, ਸਾਰਾ ਵੀ ਡਿਜ਼ਾਈਨ ਖਰਾਬ ਕਰਤਾ।
ਤੀਵੀਆਂ ਵਾਲੀ ਪਾਸੇ ਨੂੰ ਕਰ। ਤੀਵੀਆਂ ਤੇਰੀ ਸੱਪ ਉਂਗਲੀਆਂ ਜੀਆਂ।
ਹਾਂ, ਉਂਗਲੀਆਂ ਸੇ ਆਪਣੀ ਦੀ ਛਾਪਦੀ ਹੈ।
ਹਾਂ, ਕਹਿੰਦਾ ਸੁੱਟ ਜਾ।
ਡੈਡੀ ਨੇ ਡਾਈ ਬਣਾ ਰੱਖੀ ਹੈ ਇਸਕੀ, ਟੋਕਰੀ ਕੀ। ਸਹੀ ਹੈ, ਕਿਹੜਾ ਇਸ ਤਰ੍ਹਾਂ ਚੱਕ ਲਏਗਾ ਕਿਉਂ? ਲੈ ਬਈ, ਪੱਲਾਰੇ ਪਾਣੀ ਖੇਤਾਂ ਨੂੰ, ਰੋਣੀ ਕਰਦੀ ਹੈ ਬਈ। ਸਵੇਰੇ ਖੇਤ ਬਹਿ ਗਏ ਤੇ ਤੇ ਆਪਣਾ ਉਹਨੂੰ ਹੀ ਬਹਾ ਦੇ ਦੇ ਪੈਪ, ਆਪਣਾ ਸੁਣ ਕੇ ਬਚਾ ਦੇ ਮੋਟਰ ਪਤੇ। ਲਾਈਟ ਵੀ ਕੁਦਰਤੀ ਅੱਜ ਸਵੇਰੇ ਆ ਗਈ, ਨਹੀਂ ਦੁਪਹਿਰੇ ਨੂੰ ਆਉਂਦੀ ਆ। ਚਲ ਠੀਕ ਹੈ, ਹੁਣ ਲਾਗਾ ਪਾਣੀ ਹੋਈਏ ਵੇਲੇ ਕਿਉਂ ਜ਼ਰੂਰੀ ਹੈ ਬਈ, ਕਿਆ ਕਰਾਂ। तो कर रहा थोड़ा सा लीक, ਉਹ ਨੀਚੇ ਨੂੰ ਪਾਈਪ ਦੱਬਿਆ ਬਈ ਇਸਕੇ। ਇੱਧਰ ਹਜੇ ਕਰਨੀ ਹੈ ਰੋਣੀ, ਇਸ ਕਰਕੇ ਇਸ ਨੂੰ ਨੱਕਾ ਲਾਉਣਾ ਪੈਣਾ ਉਰੇ। ਉਹ ਜਾ ਰਿਹਾ ਪਾਈਪ। ਲੋ ਬਈ, ਆਪਣਾ ਟਾਈਮ ਹੋ ਰਿਹਾ ਆਫਿਸ ਮਾ ਜਾਣੇ ਦਾ ਹੈ।
ਚੁੰਨੀ ਬੈਠਾ
ਨਾ।
ਕਿਆ ਲੋੜ ਹੈ, ਤਿੰਨ ਚਾਰ ਵਾਰੀ ਕਹਿਣਾ ਕੱਪੜੇ ਆਉਂਦੇ ਹੋਏ।
ਚੱਲ।
ਚੱਲ, ਪਾਣੀ ਵਾਸਤੇ ਵੀ ਇੱਕ ਵਾਰੀ ਕੱਪੜਿਆਂ ਨੂੰ ਨਿਬੇੜਦੇ।
ਹਮੇਂ ਨਹੀਂ ਵੇੜਦੇ, ਹਮੇਂ ਤਾਂ ਹੌਲੀ ਹੌਲੀ ਕਰਾਂਗੇ। ਪ੍ਰਾਈਵੇਟ ਸੈਕਟਰ ਕੇ ਹਮੇਂ ਬੰਦੇ, ਹਮੇਂ ਇੱਕਦਮ ਕੰਮ ਨਿਬੇੜਦੇ ਹੀ ਨਹੀਂ ਕੋਈ ਵੀ।
ਨਿਬੇੜਦੇ ਹੀ ਨਹੀਂ।
ਹਾਂ, ਲੈ ਬਈ, ਆਪਣਾ ਆਫਿਸ ਮਾ ਜਾਣੇ ਦਾ ਟਾਈਮ ਹੋ ਰਿਹਾ। ਤਿੰਨ ਕਿੰਨੀ ਛੁੱਟੀਆਂ ਹੋ ਗਈਆਂ? ਤਿੰਨ ਆ ਨਾ, ਤਿੰਨ ਛੁੱਟੀਆਂ ਹੋ ਗਈਆਂ ਮੇਰੀਆਂ। ਸੋਮਵਾਰ ਨਾ, ਸੈਟਰਡੇ, ਸੰਡੇ, ਹਾਂ, ਤਿੰਨ ਛੁੱਟੀਆਂ ਬਾਅਦ ਜਾਣੇ ਦਾ ਬਿਲਕੁਲ ਮਨ ਨਹੀਂ, ਪਰ ਜਾਣਾ ਪੈਣਾ ਬਈ, ਨਹੀਂ ਕਰਕੇ ਕੰਮ ਕਰਾ ਕਰਾ ਕੇ ਹੀ ਮਾਰ ਦੇਂਗੇ। ਪੂਰਾ ਕੰਮ ਵੀ ਕਰੀ ਜਾਓ, ਗਾਲਾਂ ਵੀ ਖਾਈ ਜਾਓ, ਦੋਨੋਂ ਹੀ ਕੰਮ ਚੱਲ ਰਿਹਾ ਹੈ। क्या करें भाई, करना लगा। ਆਹ ਸਾਡੀ ਟੋਕੇ ਵਾਲੀ ਮਸ਼ੀਨ ਗਾਇਸ, ਆ ਸਾਡੇ ਦਰਵਾਜ਼ੇ ਪਏ ਗਾਇਸ। ਤੇ ਗਾਇਸ, ਇੱਕ ਚੀਜ਼ ਹੋਰ ਦਿਖਾਉਣਾ ਗਾਇਸ ਤੁਹਾਨੂੰ। ਅਕੇਲੇ ਪਏ ਗਾਇਸ। ਤੇ ਉਸ ਕੋਂਜੇ ਮੇਰੇ ਜਿਮ ਦਾ ਸਮਾਨ ਪਿਆ ਗਾਇਸ। ਦੇਖਾਂ ਕੱਢ ਕੇ ਫਿਰ ਨਿਕਲਾ। ਰਾੜ ਨੂੰ ਲੱਗੀ ਯਾਰ ਗਾਇਸ, ਪਰ ਕੋਈ ਨੀ, ਠੀਕ ਹੈ, ਇੰਨੀ ਨਹੀਂ ਹੈ, ਉਤਰ ਜੇਗੀ। ਇੱਕ ਉਹ ਪਈ ਗਾਇਸ।
यहाँ पे दबा हुआ खजाना गाइस। थोड़ी पैन गिर गया थी। आ गया मेरा डंबल, ਥੋੜੀ ਮੈਂ ਦਬਿਆ ਵਾ। ਇਹੋ ਜਿਹੇ ਹੋਰ ਪਏ ਬਈ ਵਿੱਚ, ਡੈਡੀ ਨਾ ਦੱਬ ਦੇ ਦੇ ਯਾਰ। ਮੇਰੀ ਟੀਨਾ,
ਗਾਇਸ ਵੀਰੇ ਟੀਨਾ,
जो हमारी टीना गाइस, हमारी मीना गाइस, देख कितना बोनी जी क्या कर रही।
ਗਾਇਸ ਵੀਰੇ ਟੀਨਾ। ਹੋਲੀ ਜੀ।
दोस्तों तो मैं आ गया अपने रूम में मोहाली। ये मेरा रूम है गाइस और ये मैं हूँ। ਤੇ ਫਿਰ ਹੁਣ ਤਿੰਨ ਛੁੱਟੀਆਂ ਦੇ ਬਾਅਦ ਫਿਰ ਇੱਕ ਵੀਕ ਪੂਰਾ ਕੋਈ ਛੁੱਟੀ ਨਹੀਂ, ਫਿਰ ਜਾਣਾ ਬਈ ਆਪਾਂ ਕੰਮ ਤੇ। ਕੰਮ ਛੁੱਟੀਆਂ ਦੇ ਬਾਅਦ ਜਾਣਾ ਬਹੁਤ ਮੁਸ਼ਕਿਲ ਹੈ ਬਾਈ, ਕਿਆ ਕਰਾਂ, ਜਾਣਾ ਪੈਣਾ, ਹੋਰ ਆਪਸ਼ਨ ਨਹੀਂ ਕੋਈ ਹੈਗੀ। ਚਲੋ ਕੋਈ ਨਹੀਂ, ਕਰਾਂਗੇ ਕਰਾਂਗੇ ਜੱਟਾ ਕਰਾਂਗੇ। तो फिर हो गया अपना डिनर टाइम। ले एक प्लेट दे यार, लगे डिनर करना। वो कैंटीन अपनी, दो गिलास टिफिन। आज खाएंगे भाई साग ट्रांसफॉर्मर। जो आ गया अपना कर दी मित्र प्लेट ले गए। ਹੁਣ
ਲੈ ਵੀ ਸ਼ੇਰੂ, ਦੇ ਦੋ ਗੇੜੇ।
ਹੁਣ ਪਾ ਦਾਂਗੇ ਢੇੜੇ। मार्केट में घूमने घूमने नहीं लेकिन दवाई लेने आए थे यहाँ पे। बंदा बीमार हो गया हमारा एक, खांसी हो गई उसको खांसी। दिवाली की सजावट अभी तक चल रही है भाई। वो सामने चिम्मा मेडिकल, ये है मार्केट। देखो इस टाइम तक भी बंदे आते जाते रहते हैं।
ਲੋ ਵੀ ਦੋਸਤੋ, ਛੁੱਟੀ ਹੋ ਗਈ ਆਫਿਸ ਮਾ ਤੇ
ਕੀ ਮੋਟਰਸਾਈਕਲ
ਇਹ ਆਪਣੇ ਯਾਰ ਦੋਸਤ ਆਫਿਸ ਗਏ।
ਨਾ ਮੈਂ ਯਾਰ ਦੁਸ਼ਮਣ ਆ ਮੈਂ ਯਾਰ ਦੋਸਤ
ਪਲਟੀਨੇ ਪਲਟੀਨੇ ਵਾਲੇ ਇਕੱਠੇ ਹੋ ਰੱਖੇ ਸਾਰੇ ਉਰੇ।
ਨਹੀਂ ਬਾਈ, ਤੇਰਾ ਪਤੀਨਾ ਹੀ ਇੱਕ ਆ।
ਕੋਟ ਤਾਂ ਐ ਪਾਇਆ ਜਿਵੇਂ ਮੈਂ ਕੋਰਾ ਬਹਿ ਹੁੰਦਾ।
ਇੱਕ ਸੌ ਦਸ ਹੈ।
ਨਾ ਬਾਈ, ਠੰਡ ਲੱਗਦੀ ਆ।
ਠੰਡ ਲਗਾ ਤੈਨੂੰ ਵੀ?
ਮੈਂ ਕਿਹੜੇ ਬੁਲਾਉਂਦੀ ਜਾਣਾ।
ਇਹ ਗਏ ਵਾ ਬਈ ਆਪਣਾ ਯਾਰ ਦੋਸਤ। ਉਹ ਕਿੱਧਰ ਗਿਆ?
ਲੈ ਇੱਧਰ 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 ਖੜੇ ਆ, ਮੈਂ ਮੂਹਰੇ ਆਵਾਂ।
ਕਰਾਂ ਲੋਟ ਲੋਕ ਬਣਾਈ ਜਾਂਦਾ ਦੇਖ।
ਦੇਖੀ ਦੇਖੀ
ਆਇਆ ਉਹਦੀ ਉਹਦਾ ਬਣਾ ਲਈ, ਉਹਦਾ ਬਣਾ, ਉਹ ਖੜਾ ਇੱਕ।
ਵਿੱਕੀ ਕੌਸ਼ਲ ਖੜਾ, ਵਿੱਕੀ ਕੌਸ਼ਲ ਮੀਸ਼ੋ ਤੇ ਡਾਊਨਲੋਡ ਕਰਿਆ ਹੋਇਆ।
ਲੱਛਣ ਵਿੱਕੀ ਕੌਸ਼ਲ,
ਕੀਤਾ ਹੋਇਆ ਤਾਂ ਉਹ ਗਾਜਰ ਵੀ ਖੜਿਆ।
ਵਿੱਕੀ ਕੌਸ਼ਲ ਸਹੀ ਹੈ ਬਈ। ਬੰਦੇ ਆਪਣੇ ਕੋਲ ਸਾਰੇ ਘੈਂਟ ਆ। ਉਹ ਦੇਖੋ ਕਿਆ ਬਣ ਗਿਆ।
ਕਿਆ ਬਣ ਗਿਆ ਕਿਹਦਾ?
ਇਹ ਰਾਤ ਨੂੰ ਜੋ ਲੋਕਾਂ ਦੇ ਜਵਾਕ ਚੱਕ ਕੇ ਲੈ ਜਾਊਗਾ।
ਆਈ ਹੈ ਬਈ ਜਿਹੜਾ ਖਰੜ ਦੇ ਜਵਾਕ ਚੱਕਾ ਹੈ।
ਦੋ ਦੋ ਮਾਰ ਬੰਨੂਗਾ, ਇਹ ਫੜਿਆ ਜਾਵੇ।
ध्यान से देखिए इसको, एक और रुमाल बनेगा भाई। देखो
ਗੱਲ ਆ ਨਹੀਂ ਰਹੀ ਹੈਗੀ, ਬੋਲ ਲੋ ਜਿਹੜਾ ਕੁਝ ਬੋਲਣਾ।
ਸ਼ੁਕਰ ਆ ਬਈ ਕਾਲੇ ਰੁਮਾਲ ਨਹੀਂ ਬੰਨਦਾ ਓਏ, ਨਹੀਂ ਤਾਂ ਪੂਰਾ ਲੱਗੂ। ਕਾਲਾ ਰੁਮਾਲ ਨਹੀਂ ਬੰਨਦਾ।
ਕਾਲੇ ਰੁਮਾਲ, ਕਾਲੇ ਰੁਮਾਲ ਪਰ ਲੋਕ ਸ਼ੱਕ ਕਰਦੇ ਆ।
ਪਤਾ ਹੁਣ ਵੀ ਕਰੇਂਗੇ।
ਅੱਛਾ, ਚੋਰੀ ਕਰਨੀ ਛੱਡਤੀ
ਓਏ ਰਹਿਣ ਦੇ, ਬੰਦ ਕਰ ਦੇ, ਕੋਈ ਮਤਲਬ
ਹੈ? ਕਮਲ, ਚੋਰੀ ਕਰਨੀ ਛੱਡਤੀ, ਚੋਰੀ ਕਰਨੀ ਛੱਡਤੀ।
ਚੋਰੀ ਕਰਨੀ ਛੱਡਦੀ।
ਤੂੰ ਨਹੀਂ ਛੱਡਦੀ।
ਅਰੇ ਤੈਨੂੰ ਪੁੱਛ ਰਿਹਾ, ਹੁਣ ਤੂੰ ਜਵਾਬ ਨਹੀਂ ਦੇ ਸਕਦਾ ਹੈਗਾ। ਤੂੰ ਜਵਾਬ ਦੇ ਵੀ ਛੱਡਤੀ ਕਿ ਨਹੀਂ?
ਜਵਾਬ ਦੇ ਯਾਰ। ਤੋਂ ਹੁਣ ਹੋ ਗਿਆ ਸੀ ਫ੍ਰੀ, ਆਫਿਸ ਮੰਦੇ ਹੋ ਗਈ ਛੁੱਟੀ। ਆਇਆ ਸਾਡਾ ਕਮਰਾ
ਆਓ ਜੀ, ਅਸੀਂ ਅਨਬਾਕਸਿੰਗ ਕਰੀਏ ਕਮਰੇ ਦੀ।
ਅਨਬਾਕਸਿੰਗ।
ਆ ਜਾਓ ਅੰਦਰ, ਦੇਖਦੇ ਆ ਕਮਰੇ 'ਚ ਕੀ, ਅੰਦਰ ਕੀ ਮਿਲੂਗਾ।
ਇਹ ਲੱਗੇ ਸੌਣ।
ਆ ਜਾਓ, ਆ ਜਾਓ।
ਆਇਆ ਜੀ ਸਾਡਾ ਕਮਰਾ।
ਆ ਇੱਥੇ ਬੰਦਾ ਵੀ ਅੱਜ ਹੁੰਦਾ।
ਜੂਨ ਆਇਓ। ਉਹ ਬੱਲੀ ਨੇ ਫੁੱਲਾਂ ਵਾਲੀ ਚਾਦਰ ਵਿਛਾ ਲਈ ਓਏ। ਉਹ ਬਈ ਬੱਲੀ ਤਰੱਕੀਆਂ ਹੋ ਗਿਆ ਯਾਰ।
ਕੰਬਲੀ ਤੇ ਪਿੰਕ ਲਈ ਗਿਆ, ਪਿੰਕ ਆਹ
ਪਿੰਕ ਕੰਬਲ।
ਪਿੰਕ ਚੱਕੀ ਡੱਬਾ
ਵਾਹ ਜੀ ਵਾਹ, ਉਹ ਨਾ ਕਹੀਂ ਮੈਂ ਇਹਨੂੰ ਤਰੱਕੀਆਂ, ਮੇਰਾ ਡੱਬਾ ਵੀ ਕੱਢ ਦੇ।
ਪਿੰਕ ਚਾਦਰ।
ਪਿੰਕੇ ਪਿੰਕ ਹੋ ਰੱਖੀ ਬਈ ਐ। ਇਹ ਛਾਪ ਰਿਹਾ ਨੋਟ ਤੂੰ। तो ठीक है ਦੋਸਤੋ, ਓਕੇ ਬਾਏ, ਮਿਲਦੇ ਆ ਨੈਕਸਟ ਵਲੌਗ 'ਚ। ਵਲੌਗ ਵਧੀਆ ਲੱਗਿਆ, ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। Bye bye, see you next vlog.